Waheguru ji ਕਾ ਖਾਲਸਾ, waheguru Ji ਕੀ ਫਤਿਹ। janam sakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਚੌਥੀ, ਇੱਕ ਜੋਗੀ ਨਾਲ ਮੇਲ। ਮੁਕਤਸਰ ਦਾ ਮੇਲਾ ਭਾਵੇਂ ਪਹਿਲੀ ਮਾਘ ਨੂੰ ਹੁੰਦਾ ਹੈ, ਪਰ ਯੁੱਧ ਮੁਕਤਸਰ ਵਿਸਾਖ ਦੇ ਮਹੀਨੇ ਵਿੱਚ ਹੋਇਆ ਸੀ, ਜਦੋਂ ਗਰਮੀ ਦਾ ਜ਼ੋਰ ਹੁੰਦਾ ਹੈ। ਗਰਮੀ ਕਰਕੇ ਹੀ ਸ਼ਾਇਦ ਸ਼ਹੀਦਾਂ ਦੀ ਯਾਦ ਸਿਆਲ ਵਿੱਚ ਮਨਾਈ ਜਾਂਦੀ ਹੈ, ਕਿਉਂਕਿ ਗਰਮੀਆਂ ਵਿੱਚ ਸਫ਼ਰ ਕਰਨਾ ਬਹੁਤ ਕਠਿਨ ਤੇ ਅਸੰਭਵ ਹੁੰਦਾ ਹੈ। ਸਤਿਗੁਰੂ ਜੀ ਸਿੰਘਾਂ ਸ਼ਹੀਦਾਂ ਦਾ ਸਸਕਾਰ ਕਰਕੇ ਖਿਦਰਾਣੇ ਦੀ ਢਾਬ ਦੇ ਦੂਸਰੇ ਪਾਸੇ ਨਾਂਗੇ ਦੀ ਸਰਾਈ, ਇਹ ਨਗਰ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਪਹਿਲਾ ਪਿੰਡ ਸੀ, ਜਾ ਪੁੱਜੇ। ਉੱਥੇ ਛਾਂਦਾਰ ਦਰਖਤ ਸਨ, ਉਹਨਾਂ ਦਰਖਤਾਂ ਹੇਠ ਜਾ ਡੇਰੇ ਲਾਏ। ਤੁਰਕਾਂ ਦਾ ਡਰ ਨਹੀਂ ਸੀ। ਤੁਰਕ ਗਰਮੀ ਤੋਂ ਡਰਦੇ ਹੋਏ ਆਪਣਾ ਸੈਨਾਪਤੀ ਮਰਵਾ ਕੇ ਪਿੱਛੇ ਹਟ ਗਏ ਸਨ। ਕੁਝ ਚੌਧਰੀ ਕਪੂਰੇ ਵਰਗਿਆਂ ਨੇ ਤੁਰਕਾਂ ਨੂੰ ਡਰਾ ਦਿੱਤਾ ਸੀ ਕਿ ਸਤਿਗੁਰੂ ਜੀ ਨੂੰ ਹੁਣ ਲੱਭਣਾ ਔਖਾ ਹੈ, ਇੱਥੇ ਤਾਂ ਬਹਿਰਾਲਾ ਨੌਜਵਾਨਾਂ ਨੇ ਹੀ ਤੁਸਾਂ ਨੂੰ ਮਾਰ ਸੁੱਟਣਾ ਹੈ। ਉਹ ਜੰਗਲ ਦੇ ਭੇਤੀ ਹਨ ਤੇ ਤੁਸੀਂ ਭੇਤੀ ਨਹੀਂ। ਨਾਲ ਹੀ ਸ਼ਾਹੀ ਫੌਜ ਨੂੰ ਪਿੱਛੋਂ ਹੁਕਮ ਆ ਪੁੱਜਾ ਸੀ ਕਿ ਛੇਤੀ ਤੋਂ ਛੇਤੀ ਫੌਜ ਪਿੱਛੇ ਮੁੜ ਆਵੇ, ਕਿਉਂਕਿ ਦੇਸ਼ ਦੇ ਦੂਸਰੇ ਹਿੱਸਿਆਂ ਵਿੱਚ ਹਾਲਾਤ ਬਹੁਤ ਖਰਾਬ ਹੋ ਰਹੇ ਸਨ। ਔਰੰਗਜ਼ੇਬ ਦੱਖਣ ਨੂੰ ਤੁਰ ਗਿਆ ਹੋਇਆ ਸੀ। ਨਾਲ ਹੀ ਜਿਵੇਂ ਔਰੰਗਜ਼ੇਬ ਨੇ ਆਪਣੇ ਬਾਪ ਨੂੰ ਕੈਦ ਕਰਕੇ ਤੇ ਭਰਾਵਾਂ ਨੂੰ ਮਾਰ ਕੇ ਬਾਦਸ਼ਾਹੀ ਪ੍ਰਾਪਤ ਕੀਤੀ ਸੀ, ਤਿਵੇਂ ਉਹਦੇ ਪੁੱਤਰ ਵੀ ਬਾਦਸ਼ਾਹੀ ਪ੍ਰਾਪਤ ਕਰਨ ਵਾਸਤੇ ਬਾਪ ਦੇ ਜਿਉਂਦੇ ਜੀ ਹੀ ਆਪੋ ਵਿੱਚ ਲੜਨ ਮਰਨ ਨੂੰ ਤਿਆਰ ਖਲੋਤੇ ਸਨ। ਉਹ ਨਾ ਬਾਪ ਦਾ ਵਿਸਾਹ ਖਾਂਦੇ ਸਨ ਤੇ ਨਾ ਬਾਦਸ਼ਾਹੀ ਦਾ। ਹਰ ਇੱਕ ਪੁੱਤਰ ਨੇ ਫੌਜ ਆਪਣੇ ਹੱਥਾਂ ਵਿੱਚ ਕਰ ਲਈ ਸੀ। ਔਰੰਗਜ਼ੇਬ ਦੇ ਤਿੰਨ ਪੁੱਤਰ ਸਨ, ਮੁਅੱਜ਼ਮ, ਆਜ਼ਮ ਤੇ ਕਾਮਬਖਸ਼। ਮੁਅੱਜ਼ਮ ਕਾਬਲ ਵੱਲ ਸੀ, ਕਾਮਬਖਸ਼ ਦੱਖਣ ਹਿੰਦ ਵਿੱਚ, ਆਜ਼ਮ ਆਗਰੇ ਦੇ ਨੇੜੇ ਸੀ। ਇਸ ਖਿੱਚੋਤਾਣ ਨੇ ਪੰਜਾਬ ਦੇ ਸੂਬੇਦਾਰਾਂ ਦੇ ਵੀ ਸਿਰ ਚਕਰਾ ਦਿੱਤੇ। ਉਹ ਵੀ ਆਪੋ ਆਪਣੇ ਘਰ ਬੈਠ ਕੇ ਆਪਣੀਆਂ ਸੂਬੇਦਾਰੀਆਂ ਦੀਆਂ ਰਾਖੀਆਂ ਕਰਨ ਲੱਗੇ। ਸਤਿਗੁਰੂ ਜੀ ਦਾ ਪਿੱਛਾ ਕਰਨਾ ਉਹਨਾਂ ਛੱਡ ਦਿੱਤਾ। ਇਹ ਵੀ ਵਿਚਾਰ ਸੀ ਕਿ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਸਾਰੀ ਹਿੰਦੂ ਜਾਤੀ ਤੰਗ ਆ ਗਈ ਸੀ। ਸ਼ਿਵਾਜੀ ਮਰਹੱਟਾ ਦੇ ਪੁੱਤਰ ਸ਼ਾਹੂ ਜੀ ਕੈਦ ਕੀਤੇ ਹੋਏ ਸਨ। ਹੋ ਸਕਦਾ ਹੈ ਕਿ ਸਾਰੇ ਹਿੰਦੂ ਇੱਕੋ ਵਾਰ ਬਗਾਵਤ ਕਰ ਦੇਣ, ਪਰ ਹਿੰਦੂਆਂ ਵਿੱਚ ਕਿਉਂਕਿ ਜਥੇਬੰਦੀ ਨਹੀਂ ਸੀ, ਇਸ ਕਰਕੇ ਉਹ ਬਗਾਵਤ ਨਹੀਂ ਸਨ ਕਰ ਸਕਦੇ। ਇਸ ਸਾਰੇ ਰਾਜਸੀ ਵਾਯੂਮੰਡਲ ਨੂੰ ਅਨੁਭਵ ਕਰਕੇ ਹੀ ਸਤਿਗੁਰੂ ਜੀ ਨੇ ਮਾਲਵੇ ਵਿੱਚ ਤੁਰਕਾਂ ਨਾਲ ਟੱਕਰ ਲੈਣ ਦੀ ਪੱਕੀ ਸਲਾਹ ਕੀਤੀ ਸੀ, ਪਰ ਸਮਾਂ ਹੱਥ ਨਾ ਲੱਗਾ। ਸਾਹਿਬਾਂ ਦੇ ਚਾਲੀ ਸਿੰਘਾਂ ਨੇ ਹੀ ਸੱਤ ਹਜ਼ਾਰ ਫੌਜ ਦਾ ਲੱਕ ਤੋੜ ਦਿੱਤਾ ਤੇ ਉਸ ਨੂੰ ਵਾਪਸ ਭੇਜ ਦਿੱਤਾ। ਨਾਂਗੇ ਦੀ ਸਰਾਏ ਢਾਬ ਦੇ ਕਿਨਾਰੇ ਇੱਕ ਬੁੱਢਾ ਜੋਗੀ ਰਹਿੰਦਾ ਸੀ।
ਉਸ ਦੀ ਬਹੁਤ ਹੀ ਲੰਮੀ ਉਮਰ ਸੀ। ਉਹ ਤਾਂ ਹਿੰਦੂ ਰਾਜ ਤੋਂ ਵੀ ਪਹਿਲਾਂ ਦਾ ਸੀ। ਉਸਨੇ ਰਾਜ, ਸਮਾਜ ਤੇ ਬੰਦੇ ਪਲਟਦੇ ਦੇਖੇ ਸਨ। ਜਿੱਥੇ ਅੱਜ ਸ਼ਹਿਰ ਸਨ, ਇੱਥੇ ਹਲ ਵਗਦੇ ਤੇ ਜਿੱਥੇ ਹਲ ਵਗਦੇ ਹਨ, ਇੱਥੇ ਸ਼ਹਿਰ ਵਸਦੇ ਵੇਖੇ ਸਨ। ਇਸ ਦੀ ਲੰਮੀ ਉਮਰ ਨੇ ਉਸ ਨੂੰ ਕੁਝ ਹੰਕਾਰੀ ਬਣਾ ਦਿੱਤਾ ਸੀ। ਉਹ ਸਾਧੂ, ਸੰਤ ਤੇ ਫਕੀਰ ਜੋਗੀ ਨੂੰ ਕੁਝ ਨਹੀਂ ਸੀ ਸਮਝਦਾ। ਪੰਜਾਹ ਸੱਠ ਸਾਲ ਦੇ ਪੁਰਸ਼ ਨੂੰ ਉਹ ਬਾਲਕ ਖਿਆਲ ਕਰਦਾ ਸੀ। ਉਹਦਾ ਹਿਰਦਾ ਸ਼ਾਂਤ ਨਹੀਂ ਸੀ, ਕਿਉਂਕਿ ਉਹ ਹੰਕਾਰ ਬਹੁਤ ਕਰਦਾ ਰਹਿੰਦਾ। ਉਸਦੇ ਕੋਲ ਬਹੁਤ ਸੰਤ ਜੋਗੀ ਬੈਠਦੇ ਵੀ ਨਹੀਂ ਸਨ। ਉਸ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਆਏ ਹਨ। ਸਤਿਗੁਰੂ ਜੀ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਦੇ ਦਸਵੇਂ ਜਾਮੇ ਵਿੱਚ ਹਨ। ਬਹੁਤ ਸਾਰੀਆਂ ਘਾਲਣਾਂ ਘਾਲੀਆਂ ਹਨ। ਸਤਿਗੁਰੂ ਜੀ ਦਾ ਜਸ ਸੁਣ ਕੇ ਤਾਂ ਉਸ ਨੂੰ ਖਿਆਲ ਆਇਆ ਕਿ ਉਹ ਸਤਿਗੁਰੂ ਜੀ ਦਾ ਦਰਸ਼ਨ ਕਰੇ। ਪਰ ਜਦੋਂ ਉਸਨੇ ਪੁੱਛਿਆ, ਐਸੇ ਸਤਿਗੁਰੂ ਜੀ ਦੀ ਆਯੂ ਕਿਤਨੀ ਹੈ? ਉਸ ਨੂੰ ਉੱਤਰ ਮਿਲਿਆ, ਇਹੋ ਕੋਈ ਸੈਂਤੀ ਅਠੱਤੀ ਸਾਲ। ਤਾਂ ਉਹ ਆਪੇ ਤੋਂ ਬਾਹਰ ਹੋ ਗਿਆ। ਕ੍ਰੋਧ ਨਾਲ ਬੋਲਿਆ, ਹੂੰ, ਸੈਂਤੀ ਅਠੱਤੀ ਸਾਲ ਦੀ ਆਯੂ ਵਾਲਾ ਕਿਵੇਂ ਗੁਰੂ ਹੋ ਸਕਦਾ ਹੈ? ਮੈਂ ਨਹੀਂ ਜਾਂਦਾ। ਜੋਗ ਦੀ ਨਿਰਾਦਰੀ ਹੈ। ਮੇਰੀ ਆਯੂ ਦਾ ਮੈਨੂੰ ਪਤਾ ਨਹੀਂ, ਇਹ ਨਿੱਕੇ ਬਾਲਕ ਨੂੰ ਦੇਖਣ ਜਾਵਾਂ। ਇਹ ਆਖ ਕੇ ਉਹ ਜੋਗੀ ਮੁੜ ਆਪਣੇ ਆਸਣ ਉੱਤੇ ਜਾ ਬੈਠਾ। ਸਤਿਗੁਰੂ ਜੀ ਦੇ ਸਿੰਘਾਂ ਨੂੰ ਪਤਾ ਲੱਗਾ। ਉਹਨਾਂ ਨੇ ਜੋਗੀ ਦਾ ਹਾਲ ਸਤਿਗੁਰੂ ਜੀ ਨੂੰ ਸੁਣਾਇਆ। ਸਾਹਿਬਾਂ ਨੇ ਸੁਣ ਕੇ ਕਿਹਾ, ਜੋਗੀ ਨੂੰ ਹੰਕਾਰ ਤੰਗ ਕਰ ਰਿਹਾ ਹੈ। ਉਸ ਨੂੰ ਲੰਮੀ ਉਮਰ ਦਾ ਹੰਕਾਰ ਹੈ। ਲੰਮੀ ਉਮਰ ਤੇ ਭਲਾ ਕੀ ਮਾਣ? ਐਨੀ ਉਮਰ ਤਾਂ ਸੱਪਾਂ ਦੀ ਵੀ ਹੈ। ਅਨੇਕਾਂ ਸੱਪ ਦਸ ਦਸ ਹਜ਼ਾਰ ਸਾਲ ਦੀ ਆਯੂ ਵਾਲੇ ਹਨ। ਉਹ ਜੋਗ ਦੀ ਜੁਗਤੀ ਨਹੀਂ ਜਾਣਦਾ, ਸਿਰਫ ਲੋਕ ਦਿਖਾਵੇ ਤੇ ਮੌਤ ਤੋਂ ਬਚਣਾ ਸਿੱਖਿਆ ਹੋਇਆ ਹੈ। ਜੇ ਉਸਨੇ ਵੱਧ ਘੱਟ ਗੱਲਾਂ ਕੀਤੀਆਂ ਹਨ ਤਾਂ ਤੁਸਾਂ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਸਤਿਗੁਰੂ ਜੀ ਦੇ ਬੋਲੇ ਬਚਨਾਂ ਦਾ ਪਤਾ ਜੋਗੀ ਨੂੰ ਲੱਗ ਗਿਆ। ਉਹ ਸੋਚਣ ਬੈਠਾ। ਆਖਰ ਆਪ ਉੱਠਿਆ ਤੇ ਸਤਿਗੁਰੂ ਜੀ ਵੱਲ ਤੁਰਿਆ। ਜਦੋਂ ਕੋਲ ਪਹੁੰਚ ਕੇ ਸਤਿਗੁਰੂ ਜੀ ਦੇ ਚਿਹਰੇ ਨੂੰ ਵੇਖਿਆ ਤਾਂ ਬਹੁਤ ਹੈਰਾਨ ਹੋਇਆ। ਨੂਰੋ ਨੂਰ ਚਿਹਰੇ ਦੀ ਤਾਬ ਨਾ ਝੱਲ ਸਕਿਆ। ਉਹ ਕਿੰਨਾ ਚਿਰ ਦੇਖਦਾ ਹੀ ਰਿਹਾ। ਫਿਰ ਵੀ ਉਸਨੇ ਨਮਸਕਾਰ ਨਹੀਂ ਕੀਤੀ। ਸਤਿਗੁਰੂ ਜੀ ਆਪ ਅੱਗੇ ਹੋਏ। ਨਮਸਕਾਰ ਕਰਕੇ ਜੋਗੀ ਨੂੰ ਆਦਰ ਸਤਿਕਾਰ ਨਾਲ ਬਿਠਾ ਲਿਆ। ਫਿਰ ਗਿਆਨ ਚਰਚਾ ਹੋਣ ਲੱਗੀ। ਸਤਿਗੁਰੂ ਜੀ, ਸੁਣਾਓ ਜੋਗੀ ਰਾਜ ਜੀ, ਆਪ ਦੀ ਆਯੂ ਕਿੰਨੇ ਕੁ ਵਰ੍ਹਿਆਂ ਦੀ ਹੈ? ਜੋਗੀ ਰਾਜ, ਮੈਂ ਨਹੀਂ ਦੱਸ ਸਕਦਾ। ਕਈ ਸਦੀਆਂ ਗੁਜ਼ਰ ਗਈਆਂ ਹਨ, ਮੈਂ ਕੀ ਦੱਸ ਸਕਦਾ ਹਾਂ? ਹੁਣ ਤਾਂ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਿਹੜੇ ਬਾਪ ਦੇ ਘਰ ਜਨਮ ਲਿਆ ਸੀ, ਕਿਹੜੇ ਸ਼ਹਿਰ ਵਿੱਚ ਜਨਮ ਲਿਆ ਹੈ।
ਸਤਿਗੁਰੂ ਜੀ, ਕੀ ਜੋਗ ਬਲ ਨਾਲ ਵੀ ਨਹੀਂ ਜਾਂਚ ਸਕਦੇ? ਜੋਗੀ ਰਾਜ, ਸ਼ਾਇਦ ਜਾਂਚ ਲਈਏ, ਕਿਹਾ ਨਹੀਂ ਜਾ ਸਕਦਾ। ਸਤਿਗੁਰੂ ਜੀ, ਜੋਗ ਤੋਂ ਤੁਸਾਂ ਦੇ ਕੀ ਮੁਰਾਦ ਹੈ? ਜੋਗੀ ਰਾਜ, ਮੈਂ ਤਾਂ ਇੱਕੋ ਗੱਲ ਸਿੱਖੀ ਹੈ ਕਿ ਉਮਰ ਵੱਡੀ ਕਰਨੀ। ਜੋਗ ਵਿੱਦਿਆ ਦੇ ਬਲ ਨਾਲ ਉਮਰ ਲੰਮੀ ਕਰੀ ਜਾਂਦਾ ਹਾਂ। ਮੈਨੂੰ ਗਿਆਨ ਹੈ ਕਿ ਜਦੋਂ ਮੌਤ ਨੇ ਆਉਣਾ ਹੈ, ਮੈਂ ਸਮਾਂ ਜਾਣ ਦਿੰਦਾ ਜਾਣ ਜਾਂਦਾ ਹਾਂ। ਉਸ ਵੇਲੇ ਸਵਾਸ ਦਸਵੇਂ ਦਵਾਰ ਚੜ੍ਹਾ ਕੇ ਸਮਾਧੀ ਲਾ ਬੈਠਦਾ ਹਾਂ। ਬਸ ਫੇਰ ਕੀ, ਮੌਤ ਦਾ ਸਮਾਂ ਲੰਘ ਜਾਂਦਾ ਹੈ, ਬਸ ਜਿਉਂਦਾ ਰਹਿੰਦਾ ਹਾਂ। ਸਤਿਗੁਰੂ ਜੀ ਇਹ ਸੁਣ ਕੇ ਮੁਸਕਰਾਏ। ਮੁਸਕਰਾਉਂਦੇ ਹੋਏ ਬੋਲੇ, ਲੰਮੀ ਆਯੂ ਤੋਂ ਕੀ ਲਾਭ? ਲੰਮੀ ਆਯੂ ਤਾਂ ਪਸ਼ੂਆਂ ਦੀ ਚਾਹੀਦੀ ਹੈ, ਪਰ ਲੰਮੀ ਆਯੂ ਤੋਂ ਪਸ਼ੂ ਵੀ ਤੰਗ ਆ ਜਾਂਦੇ ਹਨ। ਸੱਪ ਦੀ ਆਰਜ਼ਾ ਬਹੁਤ ਲੰਮੀ ਹੈ, ਉਹ ਦੁੱਖ ਪਾਉਂਦਾ ਹੈ, ਪੇਟ ਦੇ ਭਾਰ ਝੱਲ ਕੇ ਤੰਗ ਹੁੰਦਾ ਹੈ। ਜੋਗੀ ਰਾਜ, ਤੁਸਾਂ ਦਾ ਭਾਵ ਕਿ ਆਰਜ਼ਾ ਲੰਮੀ ਨਹੀਂ ਹੋਣੀ ਚਾਹੀਦੀ? ਸਤਿਗੁਰੂ ਜੀ, ਕਦੇ ਨਹੀਂ। ਜੇਕਰ ਉਸ ਨੂੰ ਹੰਕਾਰ ਰਹਿਣਾ ਹੈ, ਹੰਕਾਰ ਦੀ ਜਵਾਲਾ ਨਾਲ ਆਤਮਾ ਸੜ ਸੜ ਕੇ ਦੁਖੀ ਹੁੰਦੀ ਰਹੀ, ਤਾਂ ਜਿਉਣ ਦਾ ਕੀ ਲਾਭ? ਕਰਾਮਾਤਾਂ ਮਨੁੱਖੀ ਹਿਰਦੇ ਨੂੰ ਸ਼ਾਂਤ ਨਹੀਂ ਕਰਦੀਆਂ। ਮਨੁੱਖ ਦੇ ਹਿਰਦੇ ਨੂੰ ਸ਼ਾਂਤੀ ਤਾਂ ਹੀ ਪ੍ਰਾਪਤ ਹੋ ਸਕਦੀ ਹੈ ਜੇਕਰ ਵਾਹਿਗੁਰੂ ਦਾ ਸਿਮਰਨ ਕਰੇ, ਸੇਵਾ ਕਰੇ ਤੇ ਲੋਕ ਭਲਾਈ ਕਰਦਾ ਹੋਇਆ ਦਸਾਂ ਨੋਹਾਂ ਦੀ ਕਮਾਈ ਵੀ ਕਰੇ। ਜੇ ਮਨੁੱਖ ਜਗਤ ਦੇ ਕੰਮ ਨਹੀਂ ਆ ਸਕਦਾ, ਸਗੋਂ ਜਗਤ ਜੀਵਾਂ ਤੇ ਭਾਰ ਬਣ ਕੇ ਬਣਿਆ ਰਹਿੰਦਾ ਹੈ, ਮੰਗ ਕੇ ਖਾਂਦਾ ਹੈ, ਦੱਸੋ ਉਸ ਦੇ ਬਹੁਤਾ ਜੀਉਣ ਦਾ ਕੀ ਲਾਭ? ਚੰਗਾ ਨਹੀਂ ਐਸਾ ਪੁਰਸ਼ ਛੋਟੀ ਉਮਰੇ ਹੀ ਮਰ ਜਾਵੇ। ਜੀਵਨ ਗੁਲਾਬ ਫੁੱਲ ਦੀ ਤਰ੍ਹਾਂ ਹੋਣਾ ਚਾਹੀਦਾ ਹੈ। ਥੋੜ੍ਹਾ ਚਿਰ ਜੀਵੇ, ਖਿੜੇ, ਮਹਿਕ ਦੁਨੀਆ ਨੂੰ ਦਿੱਤੀ ਤੇ ਤੁਰਦੇ ਹੋਏ। ਹੇ ਜੋਗੀ ਰਾਜ, ਤੁਸੀਂ ਭੁਲੇਖੇ ਵਿੱਚ ਰਹੇ ਹੋ। ਤੁਸਾਂ ਦੇ ਹਿਰਦੇ ਨੂੰ ਭਰਮ ਹੈ, ਹੰਕਾਰ ਦਾ ਸੇਕ ਹੈ। ਇਸ ਨੂੰ ਦੂਰ ਕਰਨ ਦਾ ਚੱਜ ਆਚਾਰ ਸਿੱਖੋ। ਅੰਤ ਨੂੰ ਤਾਂ ਮਰਨਾ ਹੀ ਹੈ, ਭਾਵੇਂ ਚਾਰ ਦਿਨ ਜਿਉ ਲਿਆ ਤੇ ਭਾਵੇਂ ਸੈਂਕੜੇ ਸਾਲ। ਸਤਿਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਮਿਥਿਆ ਤ੍ਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ, ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿਥਿਆ ਸ਼ਰਵਨ ਪਰ ਨਿੰਦਾ ਸੁਨਹਿ, ਮਿਥਿਆ ਹਸਤ ਪਰ ਦਰਬ ਕੋ ਹਿਰਹਿ, ਮਿਥਿਆ ਨੇਤਰ ਪੇਖਤ ਪਰ ਤ੍ਰੈ ਰੂਪਾਦ, ਮਿਥਿਆ ਰਸਨਾ ਭੋਜਨ ਅੰਨ ਸਵਾਦ, ਮਿਥਿਆ ਚਰਨ ਪਰ ਵਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ, ਮਿਥਿਆ ਧਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਬਿਕਾਰਾ, ਬਿਨ ਬੂਝੇ ਮਿਥਿਆ ਸਭ ਪਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ।
ਬਿਰਥੀ ਸਾਕਤ ਕੀ ਆਰਜਾ, ਸਾਚ ਬਿਨਾ ਕਹਿ ਹੋਵਤ ਸੂਝਾ। ਬਿਨ ਸਿਮਰਨ ਦਿਨ ਰੈਨ ਬਿਰਥਾ ਬਿਹਾਏ, ਮੇਘ ਬਿਨਾ ਜਿਉ ਖੇਤੀ ਜਾਏ। ਅੰਮ੍ਰਿਤ ਰੂਪੀ ਬਾਣੀ ਨੂੰ ਸੁਣ ਕੇ ਜੋਗੀ ਦਾ ਦਿਲ ਧੜਕਿਆ, ਉਸ ਦਾ ਮੱਥਾ ਠਣਕਿਆ। ਉਸ ਨੂੰ ਪ੍ਰਤੀਤ ਹੋਇਆ ਜਿਵੇਂ ਉਸ ਤੋਂ ਕੋਈ ਵੱਡੀ ਉਮਰ ਵਾਲਾ ਗੁਰੂ ਉਸ ਦੇ ਕੰਨ ਫੜ ਕੇ ਉਸ ਨੂੰ ਕਹਿਣ ਲੱਗਾ, ਜੋਗੀ ਤੂੰ ਬਣਿਓ, ਪਰ ਜੋਗ ਦੀ ਜੁਗਤੀ ਨਾ ਸਿੱਖੀ। ਲੰਮੀ ਉਮਰ ਦੇ ਅਭਿਮਾਨ ਵਿੱਚ ਹੀ ਰਿਹਾ ਤੇ ਮੁਕਤੀ ਵਾਸਤੇ ਕੁਝ ਨਾ ਕੀਤਾ। ਕੀ ਇਹ ਗੱਲ ਠੀਕ ਹੈ? ਇਹ ਗੁਰੂ ਮੇਰੇ ਨਾਲੋਂ ਵੱਡਾ ਹੈ? ਕੀ ਇਹ ਸਭ ਕੁਝ ਠੀਕ ਆਖਦਾ ਹੈ? ਸਾਧੂ ਹੋਣਾ ਮਾੜਾ ਹੈ। ਇਉਂ ਪਹਿਲਾਂ ਤਾਂ ਉਹ ਚਿੱਤ ਵਿੱਚ ਸੋਚਦਾ ਰਿਹਾ ਤੇ ਮੁੜ ਉਸਨੇ ਕੰਬਦੇ ਹਿਰਦੇ ਨਾਲ ਸਤਿਗੁਰੂ ਜੀ ਅੱਗੇ ਸਵਾਲ ਕਰ ਹੀ ਦਿੱਤਾ, ਮੈਂ ਪੁੱਛਦਾ ਹਾਂ ਕਿ ਸਾਧੂ ਹੋਣਾ ਮਾੜਾ ਹੈ? ਉਸ ਵੇਲੇ ਸਾਹਿਬਾਂ ਨੇ ਉੱਤਰ ਦਿੱਤਾ, ਇਹ ਗੱਲ ਨਹੀਂ, ਸਾਧੂ ਹੋਣਾ ਮਾੜਾ ਨਹੀਂ, ਸਾਧੂ ਉੱਤਮ ਹਸਤੀ ਹੈ। ਸਾਧੂ ਦਾ ਮਤਲਬ ਹੈ ਸਾਧਨਾ ਕਰਨ ਵਾਲਾ, ਪਰ ਸਾਧਨਾ ਖੁਦਗਰਜ਼ੀ ਵਾਸਤੇ ਨਾ ਹੋਵੇ, ਸਗੋਂ ਸਾਧਨਾ ਦਾ ਫਲ ਸਿਰਫ ਲੋਕ ਭਲਾਈ ਹੋਣਾ ਚਾਹੀਦਾ ਹੈ। ਜੋ ਸਾਧੂ ਸੱਚੇ ਹਿਰਦੇ ਨਾਲ ਵਾਹਿਗੁਰੂ ਦਾ ਸਿਮਰਨ ਕਰਨ ਵਾਲਾ ਹੈ, ਜਗਤ ਦੇ ਸਮਾਜਿਕ, ਰਾਜਸੀ ਤੇ ਕੁਦਰਤੀ ਅਵਸਥਾ ਨੂੰ ਇੱਕ ਪੱਧਰ ਉੱਤੇ ਰੱਖਣਾ ਚਾਹੁੰਦਾ ਹੈ, ਉਸਦੇ ਦਾ ਦਰਸ਼ਨ ਕਰਕੇ ਹੀ ਆਮ ਲੋਕ ਤਰ ਜਾਂਦੇ ਹਨ। ਐਸੇ ਮਹਾਂਪੁਰਖਾਂ ਬਾਰੇ ਸਤਿਗੁਰੂ ਜੀ ਫਰਮਾਉਂਦੇ ਹਨ, ਸਾਧ ਕੈ ਸੰਗ ਲਗੈ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਡੀਠਾ। ਸਾਧ ਸੰਗ ਭਏ ਆਗਿਆਕਾਰੀ, ਸਾਧ ਸੰਗ ਗਤ ਭਈ ਹਮਾਰੀ। ਸਾਧ ਕੈ ਸੰਗ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੀ ਮਹਿਮਾ ਵੇਦ ਨ ਜਾਣੈ, ਜੇਤਾ ਸੁਨਹਿ ਤੇਤਾ ਬਖਿਆਨ ਹੈ। ਤਿਸ ਦਾ ਪਰਮਾਰਥ। ਐਸੇ ਨੇਕ ਸਾਧੂਆਂ ਦੀ ਸੰਗਤ ਕਰਨ ਤੇ ਵਾਹਿਗੁਰੂ ਦਾ ਸਿਮਰਨ ਪਿਆਰਾ ਤੇ ਮਿੱਠਾ ਲੱਗਦਾ ਹੈ। ਜਦੋਂ ਸਿਮਰਨ ਕੀਤਾ ਜਾਵੇ ਤਦੋਂ ਵਾਹਿਗੁਰੂ ਹਿਰਦੇ ਵਸਿਆ ਹੋਇਆ ਪ੍ਰਗਟ ਰੂਪ ਵਿੱਚ ਦਿਸਦਾ ਹੈ। ਸਾਧੂਆਂ ਦੀ ਸੰਗਤ ਕਰਨ ਤੇ ਜੀਵਾਂ ਨੂੰ ਆਗਿਆ ਦਾ ਪਾਲਨ ਕਰਨ ਦਾ ਅਭਿਆਸ ਹੋ ਜਾਂਦਾ ਹੈ। ਸਾਧੂ ਦੇ ਮਿਲਾਪ ਨਾਲ ਜੀਵਾਂ ਦੀ ਗਤੀ ਹੋ ਜਾਂਦੀ ਹੈ, ਮਨ ਤੇ ਤਨ ਦੇ ਰੋਗ ਮਿਟ ਜਾਂਦੇ ਹਨ। ਐਸੇ ਗੁਰਮੁਖਾਂ ਨਾਲ ਮੇਲ ਭਰੇ ਸੰਜੋਗ ਨਾਲ ਹੀ ਹੁੰਦਾ ਹੈ। ਐਸੇ ਮਹਾਂਪੁਰਖਾਂ ਸਾਧੂਆਂ ਦਾ ਜਸ ਤਾਂ ਵੇਦ ਵੀ ਨਹੀਂ ਕਰ ਸਕਦੇ। ਉਹ ਜਿੰਨਾ ਸੁਣਨ ਓਨਾ ਹੀ ਬਿਆਨ ਕਰੀ ਜਾਂਦੇ ਹਨ। ਭਾਵ ਕਿ ਐਸੇ ਸਾਧੂਆਂ ਦੀ ਮਹਿਮਾ ਬਹੁਤ ਅਪਰ ਅਪਾਰ ਹੈ, ਭੇਦ ਕੋਈ ਨਹੀਂ ਜਾਣਦਾ। ਇਸ ਤਰ੍ਹਾਂ ਸਤਿਗੁਰੂ ਜੀ ਪਾਸੋਂ ਉਪਦੇਸ਼ ਸੁਣ ਕੇ ਹਜ਼ਾਰਾਂ ਸਾਲ ਦੀ ਆਯੂ ਭੋਗਣ ਵਾਲੇ ਜੋਗੀ ਨੂੰ ਗਿਆਨ ਹੋ ਗਿਆ। ਹੁਣ ਤੱਕ ਹਨੇਰੇ ਵਿੱਚ ਹੀ ਰਿਹਾ ਤੇ ਆਤਮਿਕ ਸ਼ਾਂਤੀ ਪ੍ਰਾਪਤ ਨਾ ਕੀਤੀ। ਉਸ ਦੀ ਆਤਮਾ ਨੇ ਇਹ ਗੱਲ ਮੰਨ ਲਈ ਕਿ ਉਹ ਹਨੇਰੇ ਵਿੱਚ ਜਾ ਰਿਹਾ ਹੈ। ਉਸਨੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ, ਦਰਸ਼ਨ ਕਰਕੇ ਨਿਹਾਲ ਹੋ ਕੇ ਆਪਣੇ ਡੇਰੇ ਚਲਿਆ ਗਿਆ।
ਤੇ ਥੋੜ੍ਹਾ ਚਿਰ ਪਿੱਛੋਂ ਸਮਾ ਗਿਆ, ਕਿਉਂਕਿ ਉਸਨੇ ਫੈਸਲਾ ਕਰ ਲਿਆ ਸੀ ਕਿ ਆਰਜ਼ਾ ਲੰਮੀ ਕਰਨ ਦਾ ਕੁਝ ਲਾਭ ਨਹੀਂ। waheguru Ji, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।